ਉਹ ਵੀ ਆਹੀ ਅਰਥ ਨੇ ਜੀ। ਉਂਝ ਵੈਸੇ ਮੇਰੀ ਬੇਨਤੀ ਹੈ, ਦੀਵਾਲੀ ਨੂੰ ਕੋਈ ਖੰਡਨ ਕਰਦਾ, ਕੋਈ ਮੰਡਨ ਕਰਦਾ। ਦੀਵਾਲੀ ਸਾਡੀ ਹੈ ਨਹੀਂ ਗੁਰਮੁਖੋ। ਦੋ ਮੇਲੇ, ਜੋੜ ਮੇਲੇ ਗੁਰੂ ਅਮਰਦਾਸ ਜੀ ਨੇ ਸ਼ੁਰੂ ਕਰ ਦਿੱਤੇ ਸਨ ਭਾਈ ਪਾਰੋ ਪਰਮਹੰਸ ਦੇ ਕਹਿਣ ਤੇ। ਪਾਰੋ ਜੁਲਕਾ ਪਰਮਹੰਸ ਪੂਰੇ ਸਤਿਗੁਰ ਕਿਰਪਾ ਧਾਰੀ, ਭਾਈ ਗੁਰਦਾਸ ਸਾਹਿਬ ਕਹਿੰਦੇ। ਇੱਕ ਮੇਲਾ ਹੁੰਦਾ ਸੀ ਵਿਸਾਖ ਦਾ, ਵਿਸਾਖੀ ਦਾ, ਇੱਕ ਮੇਲਾ ਭਰਦਾ ਸੀ ਦੀਵਾਲੀ ਦਾ। ਡਾਕਟਰ ਗੰਡਾ ਸਿੰਘ ਹੁਣਾਂ ਨੇ ਜਿਹੜੇ ਹੁਕਮਨਾਮੇ ਐਡਿਟ ਕੀਤੇ ਆ, ਕਿਤਾਬ ਮਿਲਦੀ ਜੀ ਪਟਿਆਲਾ ਯੂਨੀਵਰਸਿਟੀ ਤੋਂ, ਹੁਕਮਨਾਮੇ ਕੀ ਨੇ, ਬੜੀ ਮਿਹਨਤ ਕਰਕੇ ਉਹਨਾਂ ਇਕੱਠੇ ਕੀਤੇ। ਉਹਦੇ ਵਿੱਚ ਕੁਝ ਹੁਕਮਨਾਮਿਆਂ 'ਚ ਮੈਂ ਪੜ੍ਹਿਆ, ਗੁਰੂ ਸਾਹਿਬ ਕਹਿੰਦੇ ਨੇ ਦੀਪਾਵਲੀ ਨੂੰ ਦਰਸ਼ਨਾਂ ਨੂੰ ਆਵਣਾ। ਇਹਦਾ ਮਤਲਬ ਹੁਣ ਇਹਨੂੰ ਹਰ ਚੀਜ਼ ਨੂੰ ਜੋੜ ਕੇ ਆਪਾਂ ਅਨਮਤ ਨਾਲ ਜੋੜੀ ਜਾਈਏ ਜੀ, ਦੀਵਾ ਬਲ ਗਿਆ ਤਾਂ ਵੀ ਸਿੱਖੀ ਨੂੰ ਖਤਰਾ ਪੈ ਗਿਆ। ਸੱਚੀ ਜੋ ਇੱਕ ਨੇ ਕਿਹਾ ਸੀ ਦਾੜ੍ਹੀ ਬੰਨੀ ਤਾਂ ਵੀ ਖਤਰਾ, ਸਾੜੀ ਬੰਨੀ ਤਾਂ ਵੀ ਖਤਰਾ। ਉਹ ਕਹਿੰਦਾ ਫਿਰ ਇਹ ਮੋਮ ਹੈ ਕਿ ਪੰਥ ਹੈ ਜਿਹੜਾ ਛੇਤੀ। ਮੇਰੀ ਫਿਰ ਬੇਨਤੀ, ਇਹਨਾਂ ਗੱਲਾਂ 'ਚ ਆਪਾਂ ਉਲਝੀਏ ਨਾ, ਕਈ ਵਾਰੀ ਬਾਹਰ ਦੇ ਸਿੰਬਲ ਹੁੰਦੇ ਆ, ਇਹ ਸਿੰਬਲ ਚਿੰਨ੍ਹ ਬਾਹਰ ਦੇ ਕੀ ਸ਼ਬਦ ਮੈਂ ਵਰਤਾਂ, ਪ੍ਰਤੀਕ ਕਹਿ ਲਓ, ਉਹ ਚਿੰਨ੍ਹ ਹੁੰਦੇ ਆ। ਮੈਂ ਇੱਕ ਵਾਰੀ ਇੱਥੇ ਕਿਹਾ ਸੀ, ਸ਼ਹੀਦ ਦੀ ਥਾਂ ਤੇ ਦੀਵਾ ਕਿਉਂ ਬਲਦਾ ਹੈ? ਮੈਂ ਮੱਠੀਆਂ ਦੀ ਗੱਲ ਨਹੀਂ ਕਰ ਰਿਹਾ, ਮੈਨੂੰ ਬਖਸ਼ ਦਿਆ ਜੇ, ਕਬਰਾਂ ਤੇ ਦੀਵੇ ਦੀ ਗੱਲ ਨਹੀਂ ਕਰ, ਸ਼ਹੀਦਾਂ ਦੇ ਕਿਉਂ? ਯਾਦ ਰੱਖਿਓ, ਉਹ ਦੀਵਾ ਅਸਲ 'ਚ ਪੂਜਾ ਨਹੀਂ, ਦੀਵਾ ਇੱਕ ਪ੍ਰਤੀਕ ਹੈ ਕਿ ਇਸ ਬੰਦੇ ਨੇ ਆਪਣਾ ਸਿਰ ਦੇ ਕੇ ਵੀ ਇਸ ਘਰ ਦਾ ਦੀਵਾ ਨਹੀਂ ਬੁਝਣ ਦਿੱਤਾ। ਦੀਵਾ ਬੁਝਣ ਦਾ ਮਤਲਬ ਹੁੰਦਾ ਕੌਮ ਦਾ ਖਾਤਮਾ ਹੋ ਜਾਣਾ। ਦਰਬਾਰ ਸਾਹਿਬ ਤੁਹਾਨੂੰ ਪਤਾ ਹੈ, ਦੀਵਾ ਬਾਲਣ ਪਿਓ ਗਿਆ, ਪੁੱਤਰ ਗਿਆ, ਸ਼ਹੀਦ ਹੋਏ। ਇਸੇ ਕਰਕੇ ਮੈਂ ਕਈ ਵਾਰੀ ਕਹਿੰਦਾ, ਇਹ 1 ਲੱਖ ਪੂਤ 1.25 ਲੱਖ ਨਾਤੀ, ਤੇ ਰਾਵਣ ਕਰ ਦੀਆ ਨਾ ਬਾਤੀ। ਮੈਂ ਕਿਹਾ ਰਾਮਚੰਦਰ ਜੀ, ਮੈਂ ਨਹੀਂ ਕਿਤੇ ਪੜ੍ਹਿਆ ਦੀਵੇ ਚੁੱਕ ਲਏ। ਉਹਨਾਂ ਕਿਹਾ ਬੱਤੀਆਂ ਵੀ ਚੁੱਕ ਲਿਓ। ਇਹਦਾ ਮਤਲਬ ਸੀ ਏਡੇ ਵੱਡੇ ਪਰਿਵਾਰ ਵਾਲੇ ਬੰਦੇ ਦੇ ਘਰ 'ਚ ਅੰਸ ਬੰਸੀ ਨਹੀਂ ਰਹੀ, ਕੋਈ ਦੀਵਾ ਬਾਲਣ ਵਾਲਾ ਨਹੀਂ ਰਿਹਾ। ਦੀਵੇ ਬਾਲਣ ਦਾ ਮਤਲਬ ਹੈ ਇਹਦੀ ਹੋਂਦ ਨੂੰ, ਪਰ ਇਹਨੂੰ ਪੂਜਾ 'ਚ ਲੈ ਕੇ ਨਹੀਂ ਅਰਥ ਕਰਨੇ। ਖੈਰ, ਮੈਂ ਜਿਹੜੀ ਬੇਨਤੀ ਇੱਥੇ ਕਰਨ ਲੱਗਾ ਕਿ ਇਹ ਮਹਾਰਾਜ ਕਹਿੰਦੇ ਮੋਹ 'ਚ ਰਚ ਜਾਂਦੇ ਨੇ ਉਹ ਜਿਹੜੇ ਦੁਰਮਤ 'ਚ ਫਸੇ ਨੇ। ਉਹ ਪੌੜੀ ਹੈ, ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਅਨ, ਤੀਰਥ ਜਾਤੀ ਜਾਤ ਨੈਣ ਨਿਖਾਲੀਅਨ। ਇਹਦੇ ਅਖੀਰ ਚ ਇੱਕ ਤੁਕ ਆਉਂਦੀ ਹੈ, ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਹਰ ਚੰਦੋਰੀ ਦਾ ਜ਼ਿਕਰ ਵੀ ਹੁੰਦਾ ਹੈ। ਹੁਣ ਇਹਦੇ ਅਰਥ ਕੀ ਨੇ? ਉਂਝ ਮੇਰੀ ਬੇਨਤੀ ਹੈ ਜੀ, ਪਲੀਜ਼, ਉਦੋਂ ਆਪਾਂ ਪੜ੍ਹ ਜ਼ਰੂਰ ਦਿੰਦੇ ਹਾਂ ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਪਰ ਸੰਗਤ ਨੂੰ ਦੱਸਣਾ ਚਾਹੀਦਾ ਵੀ ਇਹ ਇਹਦੇ ਨਾਲ ਸੰਬੰਧਿਤ ਨਹੀਂ, ਇਹ ਮੋਹ ਨਾਲ ਤੇ ਨਾਸ਼ਵੰਤਾ ਨਾਲ ਸੰਬੰਧਿਤ ਹੈ।